ਪਾਵਨ ਹਜ਼ੂਰੀ ਅੰਦਰ ਆਪ ਜੀ ਜਿਤਨੇ ਕਮਾਈ ਪਾਈ, ਸਾਵਣ ਦੇ ਮਹੀਨੇ ਦੀ ਪ੍ਰਾਰੰਭਤਾ ਨੂੰ ਮੁੱਖ ਰੱਖਦੇ ਹਾਂ ਜੁੜ ਮਿਲ ਕਰਕੇ ਹਾਜ਼ਰੀਆਂ ਭਰ ਰਹੇ ਹੋ ਜਾਂ ਬਾਹਰ ਕਿਤੇ ਵੀ ਸਰਵਣ ਕਰ ਰਹੇ ਹੋ, ਆਓ ਸੱਚੇ ਪਾਤਸ਼ਾਹ ਜੀ ਦੀ ਬਖਸ਼ਿਸ਼ ਦੁਹਰਾਓ। ਫਤਿਹ ਦੀ ਸਾਂਝ ਪਾਓ ਸਾਰੇ, ਆਖੋ ਜੀਓ ਵਾਹਿਗੁਰੂ ਜੀ ਕਾ ਵਾਹਿਗੁਰੂ
ਖਾਲਸਾ, ਜੀ ਕੀ ਫਤਿਹ।
ਕੱਲ ਹਾੜ ਦੇ ਮਹੀਨੇ ਦੀ ਸਮਾਪਤੀ ਹੋ ਚੁੱਕੀ ਹੈ। ਅੱਜ ਸਾਵਣ ਦੇ ਮਹੀਨੇ ਦੀ ਪ੍ਰਾਰੰਭਤਾ ਹੈ। ਮਹਾਰਾਜ ਸਾਵਣ ਦੇ ਮਹੀਨੇ ਦੁਆਰਾ ਕਿਰਪਾ ਕਰਦੇ ਹੈ, ਕਹਿੰਦੇ ਸਾਵਣ ਸਰਸੀ ਕਾਮਣੀ। ਸਾਵਣ ਦੇ ਮਹੀਨੇ ਵਿੱਚ ਸਰਸੀ ਮੀਨਜ ਖੁਸ਼ ਹੋਈ, ਆਨੰਦਿਤ ਹੋ ਗਈ। ਕਾਮਣੀ ਇਸਤਰੀ ਵਾਚਕ ਸ਼ਬਦ ਹੈ। ਕਹਿੰਦੇ ਸਾਵਣ ਦੇ ਮਹੀਨੇ ਵਿੱਚ ਉਹ ਜੀਵ ਰੂਪ ਇਸਤਰੀਆਂ, ਉਹ ਜੀਵ ਆਤਮਾਵਾਂ ਸਰਸੀ ਖੁਸ਼ ਹੋ ਜਾਂਦੀਆਂ, ਪ੍ਰਸੰਨ ਹੋ ਜਾਂਦੀਆਂ। ਕਿਹੜੀਆਂ? ਚਰਨ ਕਮਲ ਸਿਉ ਪਿਆਰ, ਜਿਨ੍ਹਾਂ ਦਾ ਉਸ ਰੱਬ ਜੀ ਦੇ ਚਰਨ ਕਮਲਾਂ ਨਾਲ, ਉਹਦੇ ਨਾਮ ਨਾਲ ਪਿਆਰ ਹੈ। ਜਿਹੜੀਆਂ ਜੀਵ ਆਤਮਾਵਾਂ, ਜਿਹੜੇ ਬੰਦੇ, ਜਿਹੜੀਆਂ ਭੈਣਾਂ ਕਹਿ ਲਓ, ਭਰਾ ਕਹਿ ਲਓ, ਜਿਹੜੇ ਰੱਬ ਦੇ ਨਾਮ ਜਪਣ ਵਾਲੇ ਐ, ਜਿਹੜੇ ਥੋੜਾ ਬਹੁਤਾ ਜਪਦੇ ਐ, ਅਭਿਆਸੀ ਐ, ਉਹ ਖੁਸ਼ ਹੋ ਜਾਂਦੇ ਐ, ਆਨੰਦਿਤ ਹੁੰਦੇ ਐ। ਮਨ ਤਨ ਰਤਾ ਸੱਚ ਰੰਗ, ਇੱਕੋ ਨਾਮ ਆਧਾਰ। ਕਿਉਂਕਿ ਉਹ ਰੱਬ ਦਾ ਨਾਮ ਜਪਣ ਵਾਲੇ ਐ। ਤੇ ਜਿਹੜੇ ਰੱਬ ਦਾ ਨਾਮ, ਮਹਾਰਾਜ ਬਾਣੀ ਵਿੱਚ ਕਹਿੰਦੇ, ਨਾਨਕ ਸਾਵਣ ਜੇ ਵਸੈ ਚੌਹ ਉਮਾਹਾ ਹੋਏ।
ਚਾਰ ਤਰ੍ਹਾਂ ਦੇ ਜੀਵ ਹੈ, ਜਦੋਂ ਸਾਵਣ ਆਉਂਦਾ ਹੈ ਬਹੁਤ ਖੁਸ਼ ਹੋ ਜਾਂਦੇ ਆ। ਕਿਹੜੇ? ਨਾਗਾਂ, ਮਿਰਗਾਂ, ਮੱਛੀਆਂ, ਪਸ਼ੂਆਂ ਘਰ ਧਨ ਸੋਏ। ਕਹਿੰਦੇ ਬਈ ਨਾਗ ਜਿਹੜੇ ਗਰਮੀ ਤੋਂ ਡਰਦੇ ਸੱਪ ਜਾ ਕੇ ਧਰਤੀ ਦੇ ਵਿੱਚ ਲੁਕ ਗਏ ਸੀ, ਜਦੋਂ ਪਾਣੀ ਮੀਂਹ ਪਿਆ ਧਰਤੀ ਦੀ ਤਪਸ਼ ਘਟੀ, ਖੁਸ਼ ਹੋ ਗਏ, ਧਰਤੀ ਤੇ ਬਾਹਰ ਨਿਕਲੇ। ਮਿਰਗਾਂ, ਜੰਗਲਾਂ ਵਿੱਚ ਪਾਣੀ ਬਹੁਤ ਘੱਟ ਹੁੰਦਾ ਹੈ ਤੇ ਜਿਹੜਾ ਥੋੜਾ ਬਹੁਤਾ ਹੁੰਦਾ ਹੈ ਉਹ ਗਰਮੀ ਨਾਲ ਸੁੱਕ ਜਾਂਦਾ ਹੈ। ਜਦੋਂ ਸੋਮਿਆਂ ਵਿੱਚ ਦੁਬਾਰਾ ਪਾਣੀ ਆਇਆ, ਮਿਰਗਾਂ ਨੂੰ ਪਾਣੀ ਪੀਣ ਨੂੰ ਮਿਲਿਆ, ਖੁਸ਼ ਹੋ ਗਈ। ਨਾਗਾਂ, ਮਿਰਗਾਂ, ਮੱਛੀਆਂ, ਸਰੋਵਰਾਂ ਦਾ ਖੜਾ ਪਾਣੀ ਸੁੱਕ ਜਾਂਦਾ, ਛੱਪੜਾਂ ਦਾ, ਟੋਬਿਆਂ ਦਾ ਪਾਣੀ ਸੁੱਕ ਜਾਂਦਾ, ਘਟ ਜਾਂਦਾ ਹੈ ਜਾਂ ਗਰਮੀ ਨਾਲ ਗਰਮ ਹੋ ਜਾਂਦਾ ਹੈ ਤੇ ਗਰਮ ਪਾਣੀ ਵਿੱਚ ਮੱਛੀਆਂ ਤੜਫਦੀਆਂ। ਜਦੋਂ ਮੀਂਹ ਪੈਂਦਾ ਪਾਣੀ ਦਾ ਪ੍ਰਭਾਵ ਵੱਧ ਜਾਂਦਾ, ਪਾਣੀ ਠੰਡਾ ਹੋ ਜਾਂਦਾ, ਖੁਸ਼ ਹੁੰਦੇ। ਨਾਗਾਂ, ਮਿਰਗਾਂ, ਮੱਛੀਆਂ, ਰਸੀਆਂ ਕਰ ਧਨ ਸੋਏ। ਕਹਿੰਦੇ ਜਿਹੜੇ ਅਗਲੇ ਐ ਨਾਗਾਂ, ਮਿਰਗਾਂ, ਮੱਛੀਆਂ, ਰਸੀਆਂ, ਜਿਹੜੇ ਖਾਣ ਪੀਣ ਦੇ ਜਾਸਕੂ ਹੈ, ਜੀਭ ਦੇ ਸਵਾਦੀ ਐ, ਉਹ ਕੀ ਕਹਿੰਦੇ ਆ ਬਈ ਮੀਂਹ ਪੈ ਗਿਆ ਹੁਣ ਫਿਰ ਮੂਡ ਜਿਹਾ ਬਣਾ ਲਈਏ, ਜਾਂ ਮੀਂਹ ਪੈ ਗਿਆ ਹੁਣ ਪਕੌੜੇ ਬਣਾਓ ਭਾਈ। ਖਾਣ ਪੀਣ ਵਾਲੇ ਖੁਸ਼ ਹੁੰਦੇ ਆ। ਨਾਗਾਂ, ਮਿਰਗਾਂ, ਮੱਛੀਆਂ, ਰਸੀਆਂ ਕਰ ਧਨ ਸੋਏ। ਤੇ ਚਾਰ ਉਹ ਐ ਜਿਹੜੇ ਦੁਖੀ ਹੋ ਜਾਂਦੇ ਆ। ਮਹਾਰਾਜ ਕਹਿੰਦੇ ਨਾਨਕ ਸਾਵਣ ਜੇ ਵਸੈ, ਜੇ ਮੀਂਹ ਪੈ ਜਾਏ, ਸਾਵਣ ਆ ਜਾਏ, ਚੌਹੋ ਵਿਛੋਹਾ ਹੋਏ। ਚਾਰ ਦੁਖੀ ਹੋ ਜਾਂਦੇ ਆ ਜੇ ਮੀਂਹ ਪੈ ਜਾਏ, ਸਾਵਣ ਆ ਜਾਏ। ਉਹ ਕਿਹੜੇ ਐ? ਗਾਈ ਪੂਤਾਂ, ਗਾਈ ਦੇ ਪੁੱਤਰ, ਗਊਆਂ ਦੇ ਪੁੱਤ ਕੌਣ ਹੈ? ਬਲਦ। ਅੱਜ ਅਸੀਂ ਖੇਤੀ ਕਰਦੇ ਹਾਂ ਟਰੈਕਟਰਾਂ ਨਾਲ, ਪਰ ਪੁਰਾਣੇ ਜ਼ਮਾਨੇ ਵਿੱਚ ਉਡੀਕਦੇ ਸੀ ਵੀ ਮੀਂਹ ਪਵੇ ਤੇ ਵਾਹੀ ਸ਼ੁਰੂ ਕਰੀਏ। ਉਦੋਂ ਬਹੁਤੇ ਸਾਧਨ ਨਹੀਂ ਸੀ ਹੁੰਦੇ, ਤੇ ਜਦੋਂ ਮੀਂਹ ਪੈ ਜਾਣਾ, ਬੱਤਰ ਆਉਣੀ, ਕਿਸਾਨਾਂ ਨੇ ਬਲਦਾਂ ਨੂੰ ਹਲਾਂ ਤੇ ਜੋੜ ਲੈਣਾ। ਬਲਦ ਦੁਖੀ ਹੁੰਦੇ ਵੀ ਹੁਣ ਸਾਡਾ ਲਹੂ ਪੀਣਗੇ, ਹੁਣ ਪ੍ਰੈਣਾ ਪੈਣਗੀਆਂ। ਗਾਈ ਪੂਤਾਂ। ਦੂਸਰੇ ਨਿਰਧਨਾ, ਗਰੀਬ ਲੋਕ ਦੁਖੀ ਹੁੰਦੇ ਐ ਜਿਨ੍ਹਾਂ ਦਾ ਦਿਹਾੜੀ ਤੇ ਡੰਗ ਚੱਲਦਾ ਏ। ਜਿਹੜੇ ਜਿੰਨਾ ਕੁ ਕਮਾਉਂਦੇ ਐ ਓਨਾ ਕੁ ਖਾਂਦੇ ਐ। ਮੀਂਹ ਪੈਣ ਲੱਗ ਗਿਆ, ਦਿਹਾੜੀ ਲੱਗੀ ਨਹੀਂ, ਹੋ ਸਕਦਾ ਭੁੱਖੇ ਵੀ ਰਹਿਣਾ ਪੈ ਜਾਏ। ਜਪੋ ਸਤਨਾਮ
ਸ੍ਰੀ ਵਾਹਿਗੁਰੂ।
ਹਾਂ, ਨਿਰਧਨਾ, ਗਾਈ ਪੂਤਾਂ ਨਿਰਧਨਾ, ਪੰਥੀ ਚਾਕਰ ਹੋਏ। ਕਹਿੰਦੇ ਇੱਕ ਪੰਥੀ ਰਸਤੇ 'ਚ ਜਾਣ ਵਾਲਾ, ਜਿਹੜਾ ਰਸਤੇ ਤੇ ਤੁਰਿਆ ਜਾਂਦਾ ਹੈ, ਹੁਣ ਜਿਹਨੇ ਯਾਤਰਾ ਕਰਨੀ ਹੈ ਉਹਨੂੰ ਮੀਂਹ ਤੰਗ ਕਰਦਾ ਹੈ। ਰਸਤੇ ਕੱਚੇ ਹੁੰਦੇ ਸੀ, ਤਿਲਕ ਤਿਲਕ ਡਿੱਗ ਪੈਣਾ, ਤੰਗ ਹੋ ਜਾਣਾ। ਤੇ ਚਾਕਰ ਨੌਕਰ, ਨੌਕਰ ਲੋਕ ਵੀ ਦੁਖੀ ਹੁੰਦੇ ਆ, ਮਾਲਕ ਨਹੀਂ ਵੇਖਦਾ ਮੀਂਹ ਪੈ ਗਿਆ। ਪਹਿਲਾਂ ਗੋਲੇ ਹੁੰਦੇ ਸੀ, ਗੋਲੇ, ਹੁਣ ਤੇ ਨੌਕਰ ਹੈ ਨਾ, ਨੌਕਰੀਆਂ ਕਰਦੇ ਆ, ਪਹਿਲਾਂ ਗੋਲੇ ਹੁੰਦੇ ਸੀ। ਉਹ ਮਹਾਰਾਜ ਕਹਿੰਦੇ ਆ ਨਾ, ਤੁਮਰੀ ਸ਼ਰਨ ਤੁਮਾਰੀ ਆਸਾ ਤੁਮ ਹੀ ਸੱਜਣ ਸੁਹੇਲੇ, ਰਾਖੋ ਰਾਖਨ ਹਾਰ ਦਇਆਲਾ ਨਾਨਕ ਕਰਕੇ ਗੋਲੇ।
ਗੋਲੇ।
ਗੋਲੇ ਦਾ ਅਰਥ ਹੁੰਦਾ ਮੁੱਲ ਖਰੀਦਿਆ ਹੋਇਆ ਗੁਲਾਮ, ਉਹਦੇ ਤੋਂ ਤੁਸੀਂ ਕੁਝ ਵੀ ਕਰਾਓ, ਗੁਲਾਮ ਤੋਂ। ਪਹਿਲਾਂ ਗੁਲਾਮ ਹੁੰਦੇ ਸੀ ਤਾਂ ਹੀ ਗੋਲਾ ਸ਼ਬਦ ਵਰਤਦੇ ਸੀ। ਕਹਿੰਦੇ ਗੁਲਾਮਾਂ ਨੂੰ ਫਿਰ ਦੁੱਖ ਬਹੁਤ ਹੁੰਦਾ, ਕਿਉਂਕਿ ਮਾਲਕ ਨਹੀਂ ਨਾ ਵੇਖਦਾ ਮੀਂਹ ਪੈਂਦਾ ਕੀ ਹੁੰਦਾ ਹੈ, ਉਹਨੇ ਤੇ ਚਾਕਰੀ ਕਰਾਉਣੀ ਹੈ। ਇਹ ਚਾਰ ਦੁਖੀ ਹੁੰਦੇ, ਪਰ ਇਹਨਾਂ ਚਾਰਾਂ ਦਾ ਇਹਨਾਂ ਅੱਠਾਂ ਨਾਲੋਂ ਉੱਪਰ ਹੈ ਕੌਣ? ਜਿਹਦੇ ਬਾਰੇ ਚ ਆਪਾਂ ਆਰੰਭਤਾ ਤੇ ਪੜ੍ਹਿਆ, ਸਾ ਰਸਨਾ ਧੰਨ ਧੰਨ ਹੈ ਮੇਰੀ ਜਿੰਦੜੀਏ। ਉਹ ਮਹਾਰਾਜ ਕਹਿੰਦੇ ਜਦੋਂ ਸਾਵਣ ਆਉਂਦਾ ਨਾ, ਜਿਹੜਾ ਵਾਹਿਗੁਰੂ ਵਾਹਿਗੁਰੂ ਜਪਣ ਵਾਲਾ ਹੈ ਉਹ ਖੁਸ਼ ਹੋ ਜਾਂਦਾ ਹੈ। ਜਪੋ ਸਤਨਾਮ
ਸ੍ਰੀ ਵਾਹਿਗੁਰੂ।
ਕਿਉਂ? ਗਰਮੀ ਵਿੱਚ ਬਹੁਤਾ ਸਮਾਂ ਬੈਠ ਨਹੀਂ ਹੁੰਦਾ, ਜੇ ਚੌਂਕੜਾ ਮਾਰ ਕੇ ਬੈਠੀਏ ਵੀ ਤਾਂ ਬਹੁਤ ਪ੍ਰੋਬਲਮ ਆਉਂਦੀ ਹੈ। ਜਿਹੜੇ ਬਹਿੰਦੇ ਮਾੜਾ ਮੋਟਾ ਉਹਨਾਂ ਨੂੰ ਪਤਾ ਹੈ। ਆ ਜਦੋਂ ਹੁਣ ਮੌਸਮ ਚੇਂਜ ਹੋਣਾ ਸ਼ੁਰੂ ਹੋ ਗਿਆ, ਥੋੜ੍ਹੀ ਥੋੜ੍ਹੀ ਠੰਡ ਹੋਣੀ ਸ਼ੁਰੂ ਹੋ ਜਾਣੀ ਹੈ, ਤੇ ਹੁਣ ਜਿੰਨੀ ਦੇਰ ਮਰਜ਼ੀ ਬੈਠੇ ਰਹੋ ਇਕਾਗਰਤਾ ਨਾਲ ਚੌਂਕੜਾ ਲਾ ਕੇ, ਭਾਵੇਂ ਘੰਟਾ ਬੈਠੋ ਭਾਵੇਂ 2 ਘੰਟੇ ਬੈਠੋ, ਬੈਠੇ ਇੱਥੇ ਤਾਂ ਬਹਿਣਾ 10-15 ਮਿੰਟ ਔਖਾ ਹੋ ਜਾਂਦਾ। ਜਿਹੜੇ ਜਪਦੇ ਐ ਮਹਾਰਾਜ ਕਹਿੰਦੇ ਫਿਰ ਉਹ ਧੰਨਤਾ ਦੇ ਯੋਗ ਨੇ। ਸਾ ਰਸਨਾ ਧੰਨ ਧੰਨ ਹੈ, ਉਹ ਧੰਨਤਾ ਦੇ ਯੋਗ ਨੇ ਜਿਹੜੇ ਜਪਦੇ ਐ। ਸਾ ਰਸਨਾ ਧੰਨ ਧੰਨ ਹੈ ਮੇਰੀ ਜਿੰਦੜੀਏ, ਗੁਣ ਗਾਵੇ ਹਰ ਪ੍ਰਭ ਕੇਰੇ।
ਹਰ ਪ੍ਰਭ ਤੇਰੇ ਰੰਗ
ਉਹ ਤੇ ਧੰਨ ਨੇ, ਤੇ ਜਿਹੜੇ ਜਪਦੇ ਨਹੀਂ, ਜਿਹੜੇ ਵਾਹਿਗੁਰੂ ਵਾਹਿਗੁਰੂ ਕਹਿੰਦੇ ਨਹੀਂ, ਮਹਾਰਾਜ ਕਹਿੰਦੇ ਤੁਸੀਂ ਵੀ ਸੁਣ ਲਓ, ਰਸਨਾ ਜਪੈ ਨਾ ਨਾਮ, ਤਿਲ ਤਿਲ ਕਰ ਕਟੀਐ।
ਕੱਟੀਐ
ਹਰ ਹਾਂ ਜਬ ਵਿਸਰੈ ਗੋਬਿੰਦ ਰਾਏ, ਦਿਨੋਂ ਦਿਨ ਕਟੀਐ। ਆ ਪੜ੍ਹ ਵੀ ਲਓ ਪਿਆਰ ਦੇ ਨਾਲ ਹੀ ਤਾਂ। ਜੇ ਤੂੰ ਨਾਮ ਨਾ ਜਪੇਂਗੀ ਜੀਬਾ ਮੇਰੀਏ, ਤਿਲ ਤਿਲ ਕੱਟੀ ਜਾਵੇਂਗੀ। ਨਾਮ ਨਾ ਜਪੇਂਗੀ ਜੀਬਾ ਮੇਰੀਏ, ਤਿਲ ਤਿਲ ਜਾਵੇਗੀ ਭਾਈ ਜੇ ਤੂੰ ਨਾਮ
ਜਪ ਲੋ ਭਾਈ ਨਾਮ ਨਾਮ। ਤਿਲ ਤਿਲ ਕੱਟੀ ਜਾਵੇਗੀ।
ਜੇ ਤੂੰ ਨਾਮ ਨਾ ਜਪੇਂਗੀ ਜੀਬਾ ਮੇਰੀਏ, ਤਿਲ ਤਿਲ ਕੱਟੀ ਜਾਵੇ। ਨਾਮ ਨਾ ਜਪੇਂਗੀ ਜੀਬਾ ਮੇਰੀਏ, ਤਿਲ ਤਿਲ ਕੱਟੀ ਜਾਵੇਗੀ ਭਾਈ ਜੇ ਤੂੰ ਨਾਮ ਜਪ ਲੋ
ਕੱਟੀ ਜਾਵੇਗੀ।
ਸਾਰੇ ਜਪੋ ਨਾਮ ਨਾਮ।
ਕੱਟੀ ਜਾਵੇਗੀ।
ਤਿਲ ਤਿਲ ਜੀ ਕੱਟੀ ਜਾਵੇ, ਤਿਲ ਤਿਲ ਜੀ ਜੀਭਾ ਕੱਟੀ ਜਾਵੇਗੀ। ਰਾਜ ਹੋਈ
ਜਾਵੇਗੀ।
ਜੀਭਾ ਮੇਰੀਏ, ਜੀਭਾ ਮੇਰੀਏ, ਤਿਲ ਤਿਲ ਕੱਟੀ ਜਾਵੇ। ਜੀਭਾ ਮੇਰੀਏ, ਤਿਲ ਤਿਲ ਕੱਟੀ ਜਾਵੇਗੀ। ਜੀਭਾ
ਮੇਰੀਏ, ਤਿਲ ਤਿਲ ਕੱਟੀ ਜਾਵੇਗੀ।
ਜੀਭਾ ਮੇਰੀਏ,
ਜੀਭਾ ਮੇਰੀਏ, ਤਿਲ ਤਿਲ ਕੱਟੀ ਜਾਵੇਗੀ।
ਜੀਭਾਂ ਮੇਰੀਏ, ਤਿਲ ਤਿਲ ਕੱਟੀ ਜਾਵੇਂਗੀ।
ਮਹਾਰਾਜ ਕਹਿੰਦੇ ਰਸਨਾ ਜਪੈ ਨਾ ਨਾਮ, ਤਿਲ ਤਿਲ ਕਰ ਕੱਟੀਐ। ਫਿਰ ਆਜੀਵ ਨਾ ਤਿਲ ਤਿਲ ਕਰਕੇ, ਤਿਲ ਵੇਖੋ ਕਿੰਨਾ ਛੋਟਾ ਹੁੰਦਾ ਏ। ਕਹਿੰਦੇ ਐਸੀ ਜੀਭ ਨੂੰ ਤਿਲ ਤਿਲ ਕਰਕੇ ਕੱਟ ਦੇ ਜਿਹੜੀ ਰੱਬ ਦਾ ਨਾਮ ਨਹੀਂ ਜਪਦੀ। ਜਪੋ ਸਤਨਾਮ
ਸ੍ਰੀ ਵਾਹਿਗੁਰੂ।
ਜਾਂ ਵਿਦਵਾਨ ਲੋਕ ਕਹਿੰਦੇ ਰੱਬ ਜੀ ਦੀ ਦਰਗਾਹ ਵਿੱਚ ਇਹ ਜੀਭ ਫਿਰ ਤਿਲ ਤਿਲ ਕਰਕੇ ਕੱਟੀ ਜਾਂਦੀ ਹੈ ਜਿਹੜੀ ਵਾਹਿਗੁਰੂ ਵਾਹਿਗੁਰੂ ਨਹੀਂ ਜਪਦੀ, ਜਿਹੜੀ ਰੱਬ ਦਾ ਨਾਮ ਨਹੀਂ ਜਪਦੀ। ਇਸ ਕਰਕੇ ਸਾਨੂੰ ਚਾਹੀਦਾ ਆ ਮਨੁੱਖਾ ਸਰੀਰ ਮਿਲਿਆ ਹੈ, ਰੱਬ ਦਾ ਨਾਮ ਜਪੀਏ, ਪਰਮੇਸ਼ਰ ਅਕਾਲ ਪੁਰਖ ਵਾਹਿਗੁਰੂ ਜੀ ਦੀ ਬੰਦਗੀ ਕਰੀਏ, ਕਿਉਂਕਿ ਬੰਦਗੀ ਕਰਨ ਵਾਸਤੇ ਹੀ ਆਏ ਹਾਂ। ਆ ਮਨੁੱਖਾ ਸਰੀਰ ਮਿਲਿਆ ਸਾਨੂੰ ਬੰਦਗੀ ਕਰਨ ਵਾਸਤੇ। ਆਮ ਲੋਕਾਂ ਨੂੰ ਪੁੱਛੀਏ ਤੇ ਉਹ ਕਹਿੰਦੇ ਆ ਜੱਗ ਮਿੱਠਾ ਅਗਲਾ ਕੀਨੇ ਡਿੱਠਾ। ਤੇ ਭਾਈ ਉਹਨੂੰ ਆਪਣੇ ਅੰਦਰੋਂ ਪਛਾਣ ਜਿਹਨੇ ਅਗਲਾ ਡਿੱਠਣਾ ਹੈ, ਜਿਹਨੇ ਵੇਖਣਾ ਹੈ ਅਗਲਾ। ਆ ਸਰੀਰ ਨਾਲ ਗੱਲ ਨਹੀਂ ਮੁੱਕ ਜਾਂਦੀ। ਆਓ ਇਤਿਹਾਸ ਦੀ ਵਿਚਾਰ ਮੈਂ ਆਪ ਜੀ ਨਾਲ ਸਾਂਝੀ ਕਰਾਂ। ਆ ਸਾਵਣ ਦੇ ਮਹੀਨੇ ਵਿੱਚ ਭਾਈ ਤਾਰੂ ਸਿੰਘ ਜੀਆਂ ਦੀ ਸ਼ਹਾਦਤ ਹੋਈ। ਇਹਨਾਂ ਦਿਨਾਂ ਵਿੱਚ ਜਿਹੜੇ ਆ ਦਿਨ ਲੰਘ ਰਹੇ ਆ, ਭਾਈ ਤਾਰੂ ਸਿੰਘ ਜੀ ਦਾ ਜੀਵਨ ਕਿਸ ਤਰ੍ਹਾਂ ਦਾ ਸੀ? ਜ਼ਿਮੀਂਦਾਰ ਪਰਿਵਾਰ ਵਿੱਚ ਪੈਦਾ ਹੋਏ, ਪੂਲੇ ਪਿੰਡ ਵਿੱਚ ਇਹਨਾਂ ਦਾ ਜਨਮ ਹੋਇਆ। ਤੇ ਜਦੋਂ ਸੁਰਤ ਸੰਭਾਲੀ, ਇਹਨਾਂ ਤੋਂ ਪਹਿਲਾਂ ਇਹਨਾਂ ਦੀ ਇੱਕ ਭੈਣ ਸੀ ਜਿਹਦਾ ਨਾਮ ਇਤਿਹਾਸਕਾਰਾਂ ਨੇ ਭਾਈ ਤਾਰੋ, ਭੈਣ ਤਾਰੋ ਲਿਖਿਆ। ਇੱਕ ਭੈਣ ਸੀ ਤੇ ਦੂਜੇ ਭਾਈ ਤਾਰੂ ਸਿੰਘ ਜੀ ਆਪ ਸਨ। ਤਾਰੋ ਦਾ ਭਰਾ ਤਾਰੂ, ਤਾਂ ਹੀ ਨਾਂ ਰੱਖਿਆ ਤਾਰੂ ਸਿੰਘ। ਜਦੋਂ ਥੋੜੀ ਜਿਹੀ ਸੁਰਤ ਸੰਭਾਲੀ, ਐਸੀ ਕਰਤਾਰ ਦੀ ਕੁਦਰਤ ਵਾਪਰੀ, ਪਿਤਾ ਦਾ ਚਲਾਣਾ ਹੋ ਗਿਆ। ਘਰ ਵਿੱਚ ਮਾਹੌਲ ਸੀ ਜਿਹੜਾ ਸਿੱਖੀ ਵਾਲਾ ਸੀ, ਪਿਤਾ ਵੀ ਅੰਮ੍ਰਿਤਧਾਰੀ, ਮਾਤਾ ਵੀ ਅੰਮ੍ਰਿਤਧਾਰੀ, ਬਾਣੀ ਪੜ੍ਹਨ ਵਾਲੇ, ਬਾਣੀ ਸੁਣਨ ਵਾਲੇ, ਕੀਰਤਨ ਕਰਨ ਵਾਲੇ ਔਰ ਕੀਰਤਨ ਸੁਣਨ ਵਾਲੇ, ਐਸਾ ਜੀਵਨ। ਕਹਿੰਦੇ ਜਦੋਂ ਸੁਰਤ ਸੰਭਾਲੀ, ਪਿਤਾ ਦਾ ਚਲਾਣਾ ਹੋ ਗਿਆ, ਛੋਟੀ ਉਮਰ ਵਿੱਚ ਹੀ ਘਰ ਦੀ ਜ਼ਿੰਮੇਵਾਰੀ ਤੇ ਖੇਤੀ ਦੀ ਜ਼ਿੰਮੇਵਾਰੀ।
ਭਾਈ ਤਾਰੂ ਸਿੰਘ ਜੀਆਂ ਦੇ ਸਿਰ ਤੇ ਆ ਗਈ। ਹੁਣ ਖੇਤੀ ਵੀ ਕਰਨੀ, ਮਾਤਾ ਨੇ ਪਹਿਲਾਂ ਨਾਲ ਖੇਤੀ ਵੀ ਕਰਾਉਣੀ। ਖੇਤੀ ਕਰਦਿਆਂ ਮਾਤਾ ਨੇ ਕਹਿਣਾ, ਪੁੱਤਰਾ, ਮਹਾਰਾਜ ਸਾਹਿਬ ਬਾਣੀ ਵਿੱਚ ਕਹਿੰਦੇ ਆ, ਕਿਰਤ ਬਿਰਤ ਕਰ ਧਰਮ ਦੀ ਹੱਥੋਂ ਦੇ ਕਿਛ ਘਾਲ ਕਮਾਈ। ਮਹਾਰਾਜ ਦਾ ਹੁਕਮ ਹੈ ਤੂੰ ਕਮਾਈ ਵੀ ਕਰਨੀ ਹੈ, ਤੂੰ ਮਿਹਨਤ ਵੀ ਕਰਨੀ ਹੈ, ਕਿਰਤ ਕਰੋ ਵੰਡ ਛਕੋ। ਬਾਅਦ ਚ ਕੀ ਹੈ ਵੰਡ ਛਕੋ, ਪਹਿਲਾਂ ਕਿਹਾ ਕਿਰਤ ਕਰੋ। ਤੇ ਕਈ ਇੱਥੇ ਸਾਨੂੰ ਕਹਿੰਦੇ ਆ ਕਿ ਭਾਈ ਫਿਰ ਤੁਸੀਂ ਕਿਉਂ ਨਹੀਂ ਕਿਰਤ ਕਰਦੇ, ਫਿਰ ਬਾਬਾ ਜੀ ਤੁਸੀਂ ਕਿਉਂ ਨਹੀਂ ਕਿਰਤ ਕਰਦੇ? ਉਹ ਮਹਾਰਾਜ ਦਾ ਹੁਕਮ ਹੈ ਨਾ, ਪ੍ਰਭ ਸੰਸਾਰ ਉਪਾਇਆ ਸਿਰੈ ਸਿਰ ਧੰਦੇ। ਉਹਨੇ ਹੀ ਸੰਸਾਰ ਪੈਦਾ ਕੀਤਾ ਹੈ ਤੇ ਉਹਨੇ ਜਿਹਨੂੰ ਜਿਹੜੇ ਧੰਦੇ ਤੇ ਲਾਉਣਾ ਸੀ ਉਸੇ ਤੇ ਲਾਇਆ ਹੈ। ਇਹ ਅਸੀਂ ਆਪਣੀ ਮਰਜ਼ੀ ਨਾਲ ਨਹੀਂ ਬਾਜਾ ਚੁੱਕੀ ਫਿਰਦੇ। ਇਹ ਅਸੀਂ ਆ ਜਿਹੜੇ ਸਿੰਘ ਢੋਲਕੀਆਂ ਚਿਮਟੇ ਜਾਂ ਵਜਾਉਂਦੇ ਐ ਜਾਂ ਕੀਰਤਨ ਕਰਦੇ ਐ, ਇਹ ਮਰਜ਼ੀ ਨਾਲ ਨਹੀਂ ਬਾਜੇ ਚੁੱਕੀ ਫਿਰਦੇ। ਉਹਨੇ ਲਿਖ ਕੇ ਭੇਜਿਆ ਵੀ ਤੈਂ ਕੀਰਤਨ ਹੀ ਕਰਨਾ, ਹੋਰ ਕੰਮ ਤੇਰੇ ਕਰਮਾਂ 'ਚ ਕਰਨਾ ਹੈ ਹੀ ਨਹੀਂ। ਜਪੋ ਸਤਨਾਮ
ਸ੍ਰੀ ਵਾਹਿਗੁਰੂ।
ਸਾਡੇ ਕਰਮਾਂ 'ਚ ਲਿਖਤਾ ਇਹ ਕਰਨਾ ਹੀ ਆਹੀ ਕੁਝ ਹੈ। ਜੇ ਮੈਂ ਆਪਣੀ ਨਿੱਜੀ ਗੱਲ ਕਰਾਂ, ਮੇਰੇ ਤਾਂ ਜੰਮਣ ਤੋਂ ਪਹਿਲਾਂ ਹੀ ਮਹਾਂਪੁਰਖਾਂ ਨੇ ਕਹਿਤਾ ਸੀ ਤੁਹਾਡੇ ਘਰੇ ਰਹਿੰਦਾ ਨਹੀਂ, ਕੀਰਤਨ ਕਰਿਆ ਕਰੇਗਾ। ਮੇਰੇ ਮਾਤਾ ਪਿਤਾ ਹੈਗੇ ਆ, ਇਹਨਾਂ ਨੂੰ ਪੁੱਛ ਸਕਦੇ ਆ, ਉਹਨਾਂ ਨੇ ਪਹਿਲਾਂ ਹੀ ਕਹਿਤਾ ਸੀ, ਕਹਿੰਦੇ ਤੁਹਾਡੇ ਘਰੇ ਰਹਿੰਦਾ ਨਹੀਂ ਤੇ ਕੀਰਤਨ ਕਰੇਗਾ, ਨਾ ਤੁਹਾਨੂੰ ਕੁਝ ਦੇਵੇਗਾ ਤੇ ਨਾ ਲਏਗਾ। ਮੇਰੀ ਜ਼ਿੰਦਗੀ 32-33 ਸਾਲਾਂ ਦਾ ਹੋ ਗਿਆ, ਮੈਂ ਨਾ ਦਵਾਨੀ ਇਹਨਾਂ ਨੂੰ ਲਈ ਦਿੱਤੀ ਹੈ ਤੇ ਮਹਾਰਾਜ ਕਿਰਪਾ ਕਰਨ ਦਬਾਉਣ ਵੀ ਨਾ। ਜਪੋ ਸਤਨਾਮ
ਵਾਹਿਗੁਰੂ।
ਹਾਂ, ਉਹ ਸਾਡੀ ਡਿਊਟੀ ਰੱਬ ਵੱਲੋਂ ਇਹ ਲਾਈ ਗਈ ਹੈ, ਪਰਮੇਸ਼ਰ ਅਕਾਲ ਪੁਰਖ ਵਾਹਿਗੁਰੂ ਵੱਲੋਂ। ਆਓ ਮੈਂ ਵਿਸ਼ੇ ਦੀ ਗੱਲ ਤੇ ਆਵਾਂ। ਪਹਿਲਾਂ ਮਾਂ ਨੇ ਸਮਝਾਇਆ, ਪੁੱਤ ਪਹਿਲਾਂ ਕਿਹਾ ਕਿਰਤ ਕਰੋ। ਤੇ ਆਪਾਂ ਸੰਸਾਰ 'ਚ ਰਹਿਣ ਵਾਲੇ ਆ, ਇੱਥੇ ਲੋਕ ਕਹਿੰਦੇ ਆ ਵੀ ਖਾਓ ਰੱਜ ਕੇ ਬਾਹੋ ਭੱਜ ਕੇ। ਠੀਕ ਹੈ, ਜੇ ਖਾਣਾ ਹੈ ਤਾਂ ਪਹਿਲਾਂ ਕਿਰਤ ਕਰ, ਫੇਰ ਵੰਡ ਕੇ ਛਕਣਾ। ਪਹਿਲਾਂ ਕਿਰਤ ਕਰੋ, ਫੇਰ ਵੰਡ ਛਕੋ ਤੇ ਫੇਰ ਨਾਮ ਜਪੋ। ਜੇ ਇਦਾਂ ਜਪਾਂਗੇ ਨਾ, ਫਿਰ ਸੱਚੇ ਪਾਤਸ਼ਾਹ ਅਕਾਲ ਪੁਰਖ ਵਾਹਿਗੁਰੂ ਕਿਰਪਾ ਕਰਦੇ ਆ, ਉਹ ਆਪਣੇ ਚਰਨਾਂ ਨਾਲ ਜੋੜ ਲੈਂਦੇ ਆ। ਹੁਣ ਮਾਤਾ ਨੇ ਇਹ ਸਬਕ ਪੜ੍ਹਾਇਆ ਤੇ ਭਾਈ ਤਾਰੂ ਸਿੰਘ ਜੀਆਂ ਦਾ ਇਹ ਜੀਵਨ ਬਣ ਗਿਆ। ਉਹਨਾਂ ਨੇ ਅੰਮ੍ਰਿਤ ਵੇਲੇ ਉੱਠਣਾ, ਨਿਤਨੇਮ ਕਰਨਾ, ਬਾਣੀ ਪੜ੍ਹਨੀ, ਸਾਰੀ ਆਸਾ ਜੀ ਕੀ ਵਾਰ ਆਪ ਭਾਈ ਸਾਹਿਬ ਜੀ ਨੇ ਸਾਜ਼ ਵਜਾ ਕੇ ਭਾਈ ਤਾਰੂ ਸਿੰਘ ਜੀ ਨੇ ਤੇ ਔਰ ਭੈਣ ਭਰਾ ਨੇ ਦੋਨਾਂ ਨੇ ਆਸਾ ਜੀ ਦੀ ਵਾਰ ਪੜ੍ਹਨੀ।
ਫਿਰ ਖੇਤਾਂ ਵਿੱਚ ਕੰਮ ਕਰਨਾ, ਸੰਧਿਆ ਸਮੇਂ ਫੇਰ ਨਿਤਨੇਮ ਕਰਨਾ, ਫੇਰ ਕੀਰਤਨ ਹੋਣਾ। ਤੇ ਜੇ ਕੋਈ ਰਾਹੀ ਪਾਂਧੀ ਜਾਂਦਾ ਆ ਜਾਣਾ ਨਾ ਘਰ ਵਿੱਚ, ਇਲਾਕੇ ਵਿੱਚ ਇਹ ਗੱਲ ਮਸ਼ਹੂਰ ਹੋ ਗਈ ਸੀ, ਜੇ ਕਿਸੇ ਨੇ ਰਾਤ ਕੱਟਣੀ ਹੈ, ਕਿਸੇ ਨੂੰ ਭੋਜਨ ਨਹੀਂ ਮਿਲਦਾ, ਭਾਈ ਤਾਰੂ ਸਿੰਘ ਜੀਆਂ ਦੇ ਘਰ ਚਲੇ ਜਾਓ, ਰਹਿਣ ਲਈ ਮੰਜਾ ਬਿਸਤਰਾ ਵੀ ਮਿਲੇਗਾ, ਖਾਣ ਲਈ ਭੋਜਨ ਵੀ ਮਿਲੇਗਾ, ਜੇ ਕੋਈ ਦੁੱਖ ਤਕਲੀਫ ਹੈ ਤੇ ਵਰਤਣ ਲਈ ਮਾਇਆ ਵੀ ਮਿਲੇਗੀ। ਜਪੋ ਸਤਨਾਮ
ਸ੍ਰੀ ਵਾਹਿਗੁਰੂ।
ਹਾਂ, ਇੱਕ ਗੱਲ ਹੋਰ ਨੋਟ ਕਰਿਓ, ਗ੍ਰੰਥਾਂ ਦੇ ਕਰਤੇ ਕਹਿੰਦੇ ਐ, ਨੀਤੀਵੇਤਾ ਨੇ ਲਿਖਿਆ ਵੀ ਜੇ ਤੁਸੀਂ ਚਾਹੁੰਦੇ ਹੋ ਨਾ ਸਾਡੇ ਘਰ ਵਿੱਚੋਂ ਗੁਰਬਤ ਚਲੀ ਜਾਏ, ਗਰੀਬੀ ਚਲੀ ਜਾਏ, ਮਾਇਆ ਦੀ ਥੋੜ ਮੁੱਕ ਜਾਏ, ਮਾਇਆ ਨਾ ਥੋੜੇ, ਤੇ ਆਪਣੀ ਮਾਇਆ ਵਿੱਚੋਂ ਜੇ ਤੁਹਾਡੇ ਕੋਲੇ ਲੱਖਾਂ ਵਿੱਚ ਹੈ ਤਾਂ ਹਜ਼ਾਰਾਂ ਵਿੱਚ ਦਾਨ ਕਰੋ, ਜੇ ਹਜ਼ਾਰਾਂ ਵਿੱਚ ਹੈ ਤਾਂ ਸੌਆਂ ਵਿੱਚ ਦਾਨ ਕਰੋ, ਜੇ ਤੁਹਾਡੇ ਕੋਲੇ 100 ਹੀ ਹੈ ਨਾ ਤੇ ਰੁਪਈਆਂ ਵਿੱਚ ਦਾਨ ਕਰੋ। ਜਿਵੇਂ ਜਿਵੇਂ ਤੁਸੀਂ ਦਾਨ ਕਰਨਾ ਸ਼ੁਰੂ ਕਰੋਗੇ।